ਹੈਲੋ ਸਟੂਡੈਂਟ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਅੱਜ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਗੁੱਡ ਨਿਊਜ਼ ਦੇ ਨਾਲ। ਕਹਿ ਸਕਦੇ ਆਪਾਂ ਕਿ ਜਿਹੜੇ ਬੱਚਿਆਂ ਨੂੰ PSTET ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਕਿਉਂਕਿ ਇੱਕ ਸਾਲ ਤੋਂ ਤੁਹਾਡਾ ਪੇਪਰ ਜਿਹੜਾ ਨਹੀਂ ਲਿਆ ਜਾ ਰਿਹਾ ਸੀਗਾ, ਸੋ ਉਸ ਵਾਸਤੇ ਬੜੀ ਜੱਦੋ-ਜਹਿਦ ਕਰ ਰਹੇ ਸੀ ਬੱਚੇ, ਹਨਾ? ਸੋ ਅੱਜ ਤੁਹਾਡੇ ਵਾਸਤੇ ਇੱਕ ਗੁੱਡ ਨਿਊਜ਼ ਲੈ ਕੇ ਆਏ। ਸਭ ਤੋਂ ਪਹਿਲਾਂ ਉਹੀ ਦੇ ਦਿੰਦੇ ਤੁਹਾਨੂੰ ਕਿ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਅੱਜ ਇੱਕ ਉਪਰਾਲਾ ਕੀਤਾ ਗਿਆ ਕਿ ਤੁਹਾਡੇ ਵਾਸਤੇ ਜਿਹੜੀ PSTET ਵਾਸਤੇ ਇੱਕ ਅਲੱਗ ਤੋਂ ਵੈਬਸਾਈਟ ਬਣਾਈ ਗਈ ਹੈ। ਉਸ ਵੈਬਸਾਈਟ ਦੇ ਵਿੱਚ ਰਾਜੇ ਤੁਹਾਨੂੰ ਇਹ ਦੱਸਿਆ ਜਾਊਗਾ ਕਿ ਤੁਹਾਡਾ ਪੇਪਰ ਕਦੋਂ ਹੋਣਾ। ਤਾਂ ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਕਿ ਜਿਹੜੇ ਨੀਚੇ ਇੱਕ ਤੁਹਾਨੂੰ ਜਿਹੜੀ ਆਪਾਂ ਕਹਿ ਸਕਦੇ ਇੱਕ ਨੋਟੀਫਿਕੇਸ਼ਨ ਤੁਹਾਨੂੰ ਸ਼ੋਅ ਹੋ ਰਿਹਾ ਹੈ ਨਾ, ਜਿਸ ਦੇ ਵਿੱਚ ਲਿਖਿਆ ਹੋਇਆ ਕਿ "Online registration for PSTET start on 25/11/2024"। ਸੋ ਇੱਥੇ ਇੱਕ ਕਹਿ ਸਕਦੇ ਇੱਕ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਤੁਹਾਡਾ PSTET ਆ, ਉਹ 25/11/2024 ਨੂੰ ਜਿਹੜਾ ਉਸ ਦਾ ਰਜਿਸਟ੍ਰੇਸ਼ਨ ਆ ਜਾਂ ਭਾਵ ਕਹਿ ਸਕਦੇ ਆਪਾਂ ਭਰਵਾਉਣਾ ਸਟਾਰਟ ਹੋ ਜਾਊਗਾ, ਹਨਾ? ਤੇ ਜੇਕਰ ਗੱਲ ਕਰੀਏ ਆਪਾਂ ਪੇਪਰ ਦੀ, ਤਾਂ ਜਿਹੜਾ ਤੁਹਾਡਾ ਪੇਪਰ ਦਸੰਬਰ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਮੇਬੀ ਜਨਵਰੀ ਜਾਂ ਫਰਵਰੀ ਦੇ ਵਿੱਚ ਜਾ ਕੇ ਤੁਹਾਡਾ ਪੇਪਰ ਆ ਜਿਹੜਾ ਲਿਆ ਜਾਊਗਾ। ਸੋ ਹੁਣ ਇੱਥੇ ਇਹ ਤੁਹਾਡੇ ਇੱਕ ਵਾਸਤੇ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ ਕਿ ਜਿਹੜੇ ਬੱਚਿਆਂ ਨੂੰ PSTET ਦਾ ਇੰਤਜ਼ਾਰ ਸੀ, ਤੁਹਾਡੇ PSTET ਆ ਜਿਹੜਾ ਜਲਦੀ ਤੋਂ ਜਲਦੀ ਹੋਣ ਜਾ ਰਿਹਾ ਹੈਗਾ। ਸੋ ਹੁਣ ਜੇਕਰ ਗੱਲ ਕਰੀਏ ਤਿਆਰੀ ਦੀ, ਤਾਂ ਜਿਹੜੇ ਬੱਚੇ ਆਪਣੇ ਪੇਪਰ ਦੀ ਵਧੀਆ ਢੰਗ ਦੇ ਨਾਲ ਤਿਆਰੀ ਕਰਨਾ ਚਾਹੁੰਦੇ ਨੇ, ਆਪਣੇ ਲਈ ਆਪਣੇ ਦੋ ਚੈਨਲ ਨੇ। ਇੱਕ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਕਿ ਇੱਕ ਆਪਣਾ ਚੈਨਲ ਜਿਹੜਾ MSW study for job, ਤੁਸੀਂ ਇਸ ਚੈਨਲ ਦੇ ਨਾਲ ਜੁੜ ਕੇ ਬਿਲਕੁਲ ਫ੍ਰੀ ਦੇ ਵਿੱਚ PSTET ਦੀ ਤਿਆਰੀ ਜਿਹੜੀ ਬਹੁਤ ਹੀ ਵਧੀਆ ਢੰਗ ਦੇ ਨਾਲ ਕਰ ਸਕਦੇ ਹੋ। ਤੇ ਦੂਸਰਾ ਆਪਾਂ ਦੱਸ ਸਕਦੇ ਹਾਂ ਕਿ ਆਪਣੇ ਚੈਨਲ ਦੇ ਉੱਪਰ RH study ਦੇ ਉੱਪਰ ਵੀ ਜਿਹੜੀ PSTET ਦੀਆਂ ਕਲਾਸਾਂ ਨੇ, ਲਗਾਤਾਰ ਕੋਸ਼ਿਸ਼ ਰਹੂਗੀ ਕਿ ਆਪਾਂ ਕਰਵਾਈਏ, ਹਨਾ? ਸੋ ਜਿਹੜੀ ਆਪਾਂ ਇੱਕ ਸ਼ਾਰਟ ਵੇ ਦੇ ਨਾਲ ਜਿਹੜੀ ਮਾਸਟਰ ਕੇਡਰ ਪੰਜਾਬੀ ਦੀ ਕਲਾਸਾਂ ਚਲਾ ਰਹੀ ਸੀ, ਤੇ ਇਸ ਦੇ ਨਾਲ ਹੀ ਹੁਣ PSTET ਦੀ ਕਲਾਸਾਂ ਵੀ ਆਪਾਂ ਦੁਬਾਰਾ ਸਟਾਰਟ ਕਰਾਂਗੇ। ਸੋ ਇਹ ਤੁਹਾਡੇ ਵਾਸਤੇ ਇੱਕ ਜ਼ਰੂਰੀ ਇਨਫੋ ਸੀ ਰਾਜੇ ਜਿਹੜੀ ਤੁਹਾਨੂੰ ਦੇਣੀ ਸੀ। ਸੋ ਹੁਣ ਜੇਕਰ ਜਿਹੜੇ ਬੱਚੇ PSTET ਦੀ ਫ੍ਰੀ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ, ਆਪਣੇ ਚੈਨਲ ਦੇ ਨਾਲ ਜੁੜੋ। ਜੇਕਰ ਤੁਸੀਂ ਹਲੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਕਿ ਆਉਣ ਵਾਲੇ PSTET ਦੇ ਵਿੱਚ ਤੁਸੀਂ ਹੰਭਲਾ ਮਾਰ ਕੇ ਇਸ ਨੂੰ ਕਰੈਕ ਕਰ ਸਕੋ। ਠੀਕ ਹੈ ਬਈ? So thank you, take care. ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।